ਤਾਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਜੀਲੈਂਸ ਨੂੰ ਮਿਲੇ ਰਿਮਾਂਡ ਦੌਰਾਨ ਬੜੇ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਏ ਨੇ। ਮਜੀਠੀਆ ਦੇ ਪਰਿਵਾਰ ਦੇ ਦੱਸਣ ਮੁਤਾਬਕ ਸ਼ਿਮਲਾ ਦੇ ਵਿੱਚ ਉਹਨਾਂ ਦੀ 1 ਏਕੜ ਜ਼ਮੀਨ ਹੈ, ਪਰ ਜਾਂਚ ਦੌਰਾਨ ਸਾਹਮਣੇ ਆਇਆ ਕਿ ਬਿਕਰਮਜੀਤ ਸਿੰਘ ਮਜੀਠੀਆ ਦੀ ਸ਼ਿਮਲਾ ਦੇ ਵਿੱਚ ਹਜ਼ਾਰਾਂ ਏਕੜ ਦੇ ਕਰੀਬ ਲੁੱਟ ਦੇ ਪੈਸੇ ਦੇ ਨਾਲ ਬਣਾਈ ਹੋਈ ਜਾਇਦਾਦ ਹੈ।
ਰਿਮਾਂਡ ਮਿਲਿਆ ਸੀਗਾ ਬਿਕਰਮਜੀਤ ਸਿੰਘ ਮਜੀਠੀਏ ਦਾ। ਸੋ ਉਸ ਰਿਮਾਂਡ ਦੇ ਦੌਰਾਨ ਜਿਹੜੇ ਤੱਥ ਸਾਹਮਣੇ ਆਏ ਆ, ਜਿਹੜੇ ਬੜੇ ਹੈਰਾਨ ਕਰਨ ਵਾਲੇ ਨੇ, ਬੜੇ ਰੌਚਕ ਨੇ। ਜਾਂਚ ਦੇ ਵਿੱਚ ਬਹੁਤ ਕੁਝ ਐਸਾ ਸਾਹਮਣੇ ਆਇਆ ਜਿਹੜਾ ਪਿਛਲੇ ਸਮੇਂ ਤੋਂ ਲੁਕੋ ਕੇ ਰੱਖਿਆ ਗਿਆ, ਜਿਹੜਾ ਜੱਗ ਜ਼ਾਹਰ ਨਹੀਂ ਸੀ ਹੋਇਆ। ਉਹ ਜਾਇਦਾਦਾਂ ਹੋਣ, ਉਹ ਕੁਝ ਹੋਰ ਹੋਵੇ, ਉਹਨਾਂ ਨੂੰ ਲੁਕੋ ਕੇ ਰੱਖਿਆ ਗਿਆ ਪੰਜਾਬ ਦੇ ਲੋਕਾਂ ਕੋਲ, ਔਰ ਉਹ ਵੱਡੀ ਪੱਧਰ ਦੇ ਉੱਤੇ ਸਾਬਤ ਕਰਦਾ ਕਿ ਉਹ ਪੈਸਾ ਲੁੱਟ ਦਾ ਪੈਸਾ, ਉਹ ਬੇਈਮਾਨੀ ਦੀ ਕਮਾਈ ਹੈ। ਸੋ ਦੂਸਰੀ ਜਿਹੜਾ ਸਿਮਲੇ ਦੇ ਅੰਦਰ ਜਿਹੜੀ ਅੱਜ ਸਾਡੇ ਵਕੀਲ ਸਾਹਿਬਾਨਾਂ ਨੇ ਆਪਣੀ ਪੀਸੀ ਵੀ ਅੰਦਰ ਵੀ ਦੱਸਿਆ ਮਾਨਯੋਗ ਕੋਰਟ ਦੇ ਅੰਦਰ ਕਿ ਸਿਮਲੇ ਦੇ ਵਿੱਚ ਜਿਹੜੀ ਜਾਇਦਾਦ ਮਜੀਠੀਆ ਪਰਿਵਾਰ ਵੱਲੋਂ ਸ਼ੋਅ ਕੀਤੀ ਗਈ ਆ, ਉਹ ਜੋ ਐਫੀਡੇਵਿਟ 2011 ਦਾ ਇਹਨਾਂ ਦੀ ਧਰਮ ਪਤਨੀ ਵੱਲੋਂ ਦਿੱਤਾ ਗਿਆ, ਧਰਮ ਪਤਨੀ ਦੇ ਨਾਂ ਦੇ ਉੱਤੇ ਜਿਹੜੀ ਜ਼ਮੀਨ ਉੱਥੇ ਸ਼ੋਅ ਕੀਤੀ ਗਈ ਆ ਸਿਮਲੇ ਦੇ ਅੰਦਰ, ਉਹ ਜਿਹੜੀ ਦੱਸੀ ਗਈ ਆ ਉਹ .5688 ਹੈ। ਭਾਵ ਉਹ ਲਗਭਗ 1 ਏਕੜ ਜ਼ਮੀਨ ਜਿਹੜੀ ਐਫੀਡੇਵਿਟ ਜਿਹੜਾ ਚੋਣਾਂ ਦੇ ਦੌਰਾਨ ਉਮੀਦਵਾਰਾਂ ਵੱਲੋਂ ਦਿੱਤਾ ਜਾਂਦਾ, ਉਹਦੇ ਵਿੱਚ ਦੱਸੀ ਗਈ ਆ ਵੀ 56.88 ਜ਼ਮੀਨ ਜਿਹੜੀ ਆ 1 ਏਕੜ ਦੇ ਕਰੀਬ ਸਿਮਲੇ ਦੇ ਵਿੱਚ ਸਾਡੇ ਕੋਲ ਆ। ਲੇਕਿਨ ਜੋ ਉਹਦਾ ਐਫੀਡੇਵਿਟ ਵੀ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਜੋ ਲੀਗਲ ਡਾਕੂਮੈਂਟ ਜੋ ਕੋਈ ਉਮੀਦਵਾਰ ਆਪਣੀ ਉਮੀਦਵਾਰੀ ਦੇ ਵੇਲੇ, ਨੋਮੀਨੇਸ਼ਨ ਦੇ ਵੇਲੇ ਫਾਈਲ ਕਰਦਾ। ਸੋ ਜਿਹੜੇ ਤੱਥ ਵਿਜੀਲੈਂਸ ਦੇ ਹੱਥ ਲੱਗਿਆ ਕਿ ਸਿਮਲੇ ਦੇ ਅੰਦਰ ਸੈਂਕੜੇ ਨਹੀਂ, ਸੌਆਂ 'ਚ ਨਹੀਂ, ਬਲਕਿ ਹਜ਼ਾਰ ਗੁਣਾ ਜ਼ਿਆਦਾ ਜਿਹੜੀ ਆ ਉਹ ਜਾਇਦਾਦ ਉੱਥੇ ਵਿਜੀਲੈਂਸ ਦੇ ਹੱਥ ਲੱਗੀ ਆ, ਜੋ ਮਾਨਯੋਗ ਅਦਾਲਤ ਦੇ ਵਿੱਚ ਉਹਨਾਂ ਨੇ ਦੱਸਿਆ। ਤੇ ਇਥੋਂ ਇਹ ਸਾਬਤ ਹੁੰਦਾ ਕਿ ਕਿਸ ਤਰ੍ਹਾਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ, ਕਿਸ ਤਰ੍ਹਾਂ।